ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਡਾਕਟਰ ਅਨੰਤਜੀਤ ਕੌਰ, ਮੈਂ ਪੇਸ਼ੇ ਤੋਂ ਗਾਇਨੋਕੋਲੋਜਿਸਟ ਹਾਂ। ਅੱਜ ਮੈਂ ਸ਼੍ਰੀ ਗੁਰੂ ਰਾਮਦਾਸ ਨਰਸਿੰਗ ਇੰਸਟੀਚਿਊਟ ਪੰਧੇਰ ਦੇ ਵਿੱਚ ਹੋਏ CNE ਕਮ ਵਰਕਸ਼ਾਪ ਦੇ ਵਿੱਚ ਸ਼ਮੂਲੀਅਤ ਕੀਤੀ, ਜਿੱਥੇ ਕਿ CPR ਬਾਰੇ ਦੱਸਿਆ ਗਿਆ। ਇੱਥੇ ਅੱਜ ਥਰਡ CNE ਕੀਤੀ ਗਈ ਸੀਗੀ ਐਂਡ ਇਸ ਤੋਂ ਪਹਿਲਾਂ ਵੀ ਦੋ CNEs ਹੋਈਆਂ ਹੋਈਆਂ ਨੇ, ਜਿਹਦੇ ਕਿ ICMR ਤੋਂ ਕ੍ਰੈਡਿਟਡ ਪੁਆਇੰਟ ਸੀਗੇ। ਇਹ ਵਾਲੀ CNE first time Punjab ਪੱਧਰ ਤੇ ਸਾਡੇ ਇੱਥੇ PNRC ਦੇ ਥਰੂ 5 ਕ੍ਰੈਡਿਟ ਪੁਆਇੰਟ ਦੇ ਨਾਲ ਆਯੋਜਿਤ ਕੀਤੀ ਗਈ। ਇਹਦੇ ਵਿੱਚ ਸਾਡੇ ਮੁੱਖ ਮਹਿਮਾਨ ਵਜੋਂ ਡਾਕਟਰ ਪੁਨੀਤ ਗਿਰਧਰ ਜੀ ਨੇ ਵਿਸ਼ੇਸ਼ ਮਹਿਮਾਨ ਵਜੋਂ ਪਾਰਟਿਸਿਪੇਟ ਕੀਤਾ ਅਤੇ ਉਹਨਾਂ ਨੇ ਬੱਚਿਆਂ ਨੂੰ CPR ਦੇ ਨਾਲ ਨਾਲ ਉਹਨਾਂ ਨੂੰ ਆਪਣੀ ਰੋਜ਼ਮਰਰਾ ਦੇ ਵਿੱਚ ਆਪਣੀ ਪਰਸਨੈਲਿਟੀ ਡਿਵੈਲਪਮੈਂਟ ਅਤੇ ਹੌਬੀਜ਼ ਬਾਰੇ ਅਤੇ ਨਸ਼ਿਆਂ ਨੂੰ ਛੁਡਾਊ ਮੁਹਿੰਮ ਬਾਰੇ, ਕਾਫੀ ਚੀਜ਼ਾਂ ਬਾਰੇ ਬੱਚਿਆਂ ਨੂੰ ਹੋਰ ਵੀ ਨਾਲ ਨਾਲ ਜਾਗਰੂਕ ਕੀਤਾ। ਤੇ ਬਤੌਰ ਗਾਇਨੋਕੋਲੋਜਿਸਟ ਮੈਨੂੰ ਵੀ ਲੱਗਦਾ ਹੈਗਾ ਹੈ ਕਿ ਅੱਜਕੱਲ੍ਹ ਕੁੜੀਆਂ ਵੀ ਵੱਧ ਚੜ੍ਹ ਕੇ ਨਸ਼ੇ ਕਰ ਰਹੀਆਂ ਹੈਗੀਆਂ ਨੇ, ਜਿਸ ਨਾਲ ਉਹਨਾਂ ਨੂੰ ਆਉਣ ਵਾਲੇ ਸਮੇਂ ਵਿੱਚ ਮਾਂ ਬਣਨ ਵਿੱਚ, ਬਾਂਝਪਨ ਵਿੱਚ, PCOD ਇਤਿਆਦਿ ਬਹੁਤ ਸਾਰੀ ਬਿਮਾਰੀਆਂ ਆ ਰਹੀਆਂ ਹਨ। ਤੇ ਮੈਂ ਉਹਨਾਂ ਨੂੰ ਸਪੋਰਟ ਕਰਦੇ ਹੋਏ ਇਹ ਦੱਸਣਾ ਚਾਹਾਂਗੀ ਕਿ ਕੁੜੀਆਂ ਨੂੰ, ਮੁੰਡਿਆਂ ਨੂੰ, ਸਭ ਨੂੰ ਹੀ ਇਕੁਅਲੀ ਨਸ਼ੇ ਤੋਂ ਪਰਹੇਜ਼ ਕਰਨਾ ਚਾਹੀਦਾ ਹੈਗਾ। ਇਹ ਜਿਹੜੀ ਮੁਹਿੰਮ ਹੈ, ਸਿਰਫ ਔਰ ਸਿਰਫ ਮੁੰਡਿਆਂ ਵਾਸਤੇ ਨਹੀਂ, ਅੱਜ ਦੇ ਯੁੱਗ ਵਿੱਚ ਕੁੜੀਆਂ ਵਾਸਤੇ ਵੀ ਇਕੁਅਲੀ ਐਪਲੀਕੇਬਲ ਹੈ। ਇਹ ਅੱਜ ਦਾ ਜਿਹੜਾ ਕਾਰਜਕ੍ਰਮ ਸੀਗਾ, ਇਹ ਬਹੁਤ ਵਧੀਆ ਪੱਧਰ ਤੇ ਬਾਹਰੋਂ ਵੀ ਕਾਲਜਾਂ ਨੇ ਸ਼ਮੂਲੀਅਤ ਕੀਤੀ, ਬੱਚਿਆਂ ਨੇ CPR ਚੰਗੀ ਤਰੀਕੇ ਨਾਲ ਸਟੈਪਸ ਸਿੱਖੇ। ਐਂਡ ਇਹਦੇ ਵਿੱਚ ਜਿਵੇਂ ਆਪਾਂ ਕਹਿੰਦੇ ਹਾਂ ਕਿ ਰੱਬ ਹਰ ਕਿਸੇ ਨੂੰ ਦੂਜਾ ਮੌਕਾ ਨਹੀਂ ਦਿੰਦਾ, ਮਗਰ CPR ਇੱਕ ਦੂਜੇ ਮੌਕੇ ਦੇ ਵਜੋਂ ਅਸੀਂ ਬੱਚਿਆਂ ਨੂੰ ਸਿਖਾਇਆ ਕਿਵੇਂ ਕਿਸੇ ਹੈਲਪ ਤੋਂ ਪਹਿਲਾਂ, ਕਿਵੇਂ ਕਿਸੇ ਐਂਬੂਲੈਂਸ ਤੋਂ ਪਹਿਲਾਂ, ਜਦੋਂ ਅਚਾਨਕ ਘਰ ਕਿਸੇ ਨੂੰ ਕੁਝ ਹੋ ਜਾਏ, ਆਪਾਂ ਅਚਾਨਕ ਰੋਡ ਤੇ ਚੱਲਦੇ ਫਿਰਦੇ ਕਿਸੇ ਨੂੰ ਹੋ ਜਾਏ ਕੁਝ, ਕਦੀ ਗੁਰਦੁਆਰੇ ਸਾਹਿਬ ਮੱਥਾ ਟੇਕਣ ਗਏ ਹੋਈਏ, ਉੱਥੇ ਕਿਸੇ ਨੂੰ ਅਚਾਨਕ ਕੁਝ ਹੋ ਜਾਏ, ਕਿੱਦਾਂ ਅਸੀਂ ਬਿਨਾਂ ਡਰੇ ਅਸੀਂ ਪਹਿਲ ਸਾਡੇ ਵੱਲੋਂ CPR ਕਰਕੇ, ਜਦੋਂ ਅਸੀਂ ਦੇਖੀਏ ਕਿ ਕੋਈ ਮਰੀਜ਼ ਜਿਹਦੇ ਕਿ ਕੋਈ ਹਾਰਟ ਬੀਟ ਨਹੀਂ ਚੱਲ ਰਹੀ ਹੈਗੀ, ਜਿਹਦਾ ਕੋਈ ਸਾਹ ਨਹੀਂ ਆ ਰਿਹਾ ਹੈਗਾ, ਉਹਨੂੰ ਅਸੀਂ ਕਿੱਦਾਂ ਬਚਾ ਸਕਦੇ ਹਾਂ। ਸੋ ਮੈਨੂੰ ਲੱਗਦਾ ਹੈ ਕਿ ਉਦੋਂ ਰੱਬ ਵੱਲੋਂ ਸਾਡੇ ਹੱਥਾਂ ਵਿੱਚ ਉਹ ਜਾਨ ਪਾਈ ਜਾਂਦੀ ਹੈਗੀ ਹੈ ਕਿ ਅਸੀਂ CPR ਕਰਕੇ ਇੱਕ ਜਾਨ ਬਚਾ ਸਕਦੇ ਹਾਂ। ਅਤੇ ਅਸੀਂ ਆਪਣੇ ਬੱਚਿਆਂ ਨੂੰ ਅੱਜ ਇਸ CPR ਦੇ ਥਰੂ ਇੱਕ ਜਾਗਰੂਕਤਾ ਪ੍ਰੋਵਾਈਡ ਕੀਤੀ ਹੈ। ਨਾਲ ਹੀ ਨਾਲ ਸਾਨੂੰ ਲੱਗਦਾ ਹੈਗਾ ਹੈ, ਅੱਜ ਬੱਚਿਆਂ ਨੇ ਖੁਦ ਵੀ ਸਾਡੀ ਡਮੀਜ਼ ਦੇ ਉੱਪਰ, ਮੈਨੀਕੁਇਨਸ ਦੇ ਉੱਤੇ ਪ੍ਰੈਕਟਿਸ ਕਰਕੇ ਇੱਕ ਕੌਨਫੀਡੈਂਸ ਹਾਸਿਲ ਕੀਤਾ ਹੈ ਕਿ ਅਗਰ ਆਉਣ ਵਾਲੇ ਸਮੇਂ 'ਚ ਇਹ ਸਿਚੁਏਸ਼ਨ ਉਹ ਕਦੀ ਫੇਸ ਕਰਨਗੇ ਤੇ ਸਾਨੂੰ ਲੱਗਦਾ ਹੈਗਾ ਕਿ ਉਹ ਡਰਨ ਦੀ ਬਜਾਏ, ਘਬਰਾਉਣ ਦੀ ਬਜਾਏ ਇੱਕ ਰੱਬ ਦਾ ਸੁਨੇਹਾ ਵਜੋਂ ਵਧੀਆ ਸਾਬਤ ਹੋਣਗੇ ਤੇ ਉਹ ਮਰੀਜ਼ ਦੀ ਜਾਨ ਬਚਾਉਣ 'ਚ ਇੱਕ ਵਧੀਆ ਆਪਣੇ ਵੱਲੋਂ ਪਾਰਟਿਸਿਪੇਸ਼ਨ ਦੇ ਪਾਉਣਗੇ।
ਮੈਂ ਡਾਕਟਰ ਗੁਲਵਤਨ, MD ਐਨਸਥੀਸੀਓਲੋਜਿਸਟ। ਅਸੀਂ ਸ਼੍ਰੀ ਗੁਰੂ ਰਾਮਦਾਸ ਨਰਸਿੰਗ ਇੰਸਟੀਚਿਊਟ ਪੰਧੇਰ, ਫਤਿਹਗੜ੍ਹ ਚੂੜੀਆਂ ਰੋਡ ਵਿੱਚ ਕਾਨਫਰੰਸ ਆਰਗੇਨਾਈਜ਼ ਕਰਾਈ ਹੈ, ਜਿਸ ਦੇ 5 ਕ੍ਰੈਡਿਟ ਪੁਆਇੰਟਸ PNRC ਵੱਲੋਂ ਵਜੋਂ ਦਿੱਤੇ ਗਏ ਨੇ। ਇਹ conference cardiac pulmonary resuscitation and automated defibrillator ਦੇ ਉੱਪਰ ਸੀਗੀ, ਜਿਸ ਵਿੱਚ ਆਪਾਂ ਬੱਚਿਆਂ ਨੂੰ CPR related train ਕੀਤਾ ਹੈ ਤਾਂ ਕਿ ਉਹ ਕਿੱਦਾਂ CPR ਦੇ ਕੇ ਕਿਸੇ ਮਰਦੇ ਹੋਏ ਪੇਸ਼ੈਂਟ ਦੀ ਲਾਈਫ ਸੇਵ ਕਰ ਸਕਦੇ ਨੇ। ਤੇ ਇਸ ਲਈ ਮੁੱਖ ਮਹਿਮਾਨ ਵਜੋਂ ਡਾਕਟਰ ਪੁਨੀਤ ਗਿਰਧਰ ਜੀ, ਜੋ ਕਿ Registrar PNRC and Joint DRME Chandigarh ਨੇ, ਉਹ ਮੁੱਖ ਮਹਿਮਾਨ ਵਜੋਂ ਹਾਜ਼ਰ ਹੋਏ ਸੀਗੇ। ਉਹਨਾਂ ਨੇ ਤੇ ਹੋਰ ਗੈਸਟ ਜਿਹੜੇ ਸਾਡੇ ਸਪੀਕਰ ਸੀਗੇ, ਉਹ ਡਾਕਟਰ ਦਿਨੇਸ਼ ਜੀ ਦਿੱਲੀ ਤੋਂ ਹਾਜ਼ਰ ਹੋਏ ਸੀਗੇ। ਉਹਨਾਂ ਨੇ CPR ਪ੍ਰਤੀ ਹੈਂਡਸ ਔਨ ਟ੍ਰੇਨਿੰਗ ਵੀ ਬੱਚਿਆਂ ਨੂੰ ਦਿੱਤੀ ਗਈ ਹੈ ਤੇ ਬੱਚਿਆਂ ਨੇ ਬਹੁਤ ਉਤਸ਼ਾਹ ਨਾਲ ਇਸ ਵਿੱਚ ਭਾਗ ਲਿਆ ਜੀ। ਹਾਂਜੀ, ਮੁੱਖ ਮਹਿਮਾਨ ਵਜੋਂ ਡਾਕਟਰ ਪੁਨੀਤ ਗਿਰਧਰ ਜੀ ਨੇ ਵੀ ਇਸ ਸੰਬੰਧੀ ਜ਼ਿਕਰ ਕੀਤਾ ਕਿ ਡਾਕਟਰ ਜਿਹੜੇ ਨੇ, ਉਹਨਾਂ ਨੂੰ ਭਗਵਾਨ ਦਾ ਦਰਜਾ ਦਿੱਤਾ ਜਾਂਦਾ ਸੀ, ਪਰ ਹੁਣ ਇਸ ਵੇਲੇ ਡਾਕਟਰ ਦੇ ਨਾਲ ਨਾਲ ਜਿਹੜੇ ਨਰਸਿਸ ਹੈ, ਉਹ ਵੀ ਬੈਕਬੋਨ ਬਣ ਚੁੱਕੀਆਂ ਹੋਈਆਂ ਨੇ ਸੁਸਾਇਟੀ ਦੀਆਂ। ਤੇ ਮੈਡੀਕਲ ਪ੍ਰੋਫੈਸ਼ਨ ਦੀ ਬੈਕਬੋਨ ਸਟਰੋਂਗ ਕਰਨ ਲਈ ਨਰਸਿਸ ਦਾ ਬੜਾ ਯੋਗਦਾਨ ਹੈ। ਇਸ ਕਰਕੇ ਅਸੀਂ ਨਰਸਿੰਗ ਦੀ ਐਜੂਕੇਸ਼ਨ ਤੇ ਉਹਨਾਂ ਦੀ ਹੈਂਡਸ ਔਨ ਟ੍ਰੇਨਿੰਗ ਲਈ ਇਹ ਕਾਨਫਰੰਸ ਆਰਗੇਨਾਈਜ਼ ਕਰਾਈ ਸੀ, ਤਾਂ ਕਿ ਆਪਾਂ ਆਪਣੇ ਐਜੂਕੇਸ਼ਨ ਦਾ ਮਿਆਰ ਹੋਰ ਵਧੀਆ ਚੱਕ ਸਕੀਏ, ਉੱਪਰ ਚੱਕ ਸਕੀਏ। ਬੱਚੇ ਬਹੁਤ ਖੁਸ਼ ਨੇ, ਉਹਨਾਂ ਨੇ ਬਹੁਤ ਕੁਝ ਲਰਨ ਕੀਤਾ ਐਂਡ ਉਹ ਫੁੱਲੀ ਮੋਟੀਵੇਟਿਡ ਤੇ ਐਕਸਪੀਰੀਅੰਸ ਮਹਿਸੂਸ ਕਰ ਰਹੇ ਨੇ, ਤਾਂ ਕਿ ਉਹਨਾਂ ਨੂੰ ਹੁਣ ਕੌਨਫੀਡੈਂਟ ਨੇ ਕਿ ਉਹ ਅੱਗੇ ਲਾਈਫ ਸੇਵ ਕਰ ਸਕਦੇ ਨੇ।